ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ, ਚਾਹੇ ਨਾਮ ਮਾਤਰ ਦੇ ਹੀ ਹੈ ਪਰ ਕੁਰਸੀ ਤੇ ਬੈਠੇ ਹੈ, ਉਹਨਾਂ ਦਾ ਇੱਕ ਬਿਆਨ ਆਇਆ, ਉਹ ਸੁਣ ਕੇ ਮੈਂ ਮਜਬੂਰ ਹੋ ਗਿਆ ਇਹ ਸੋਚਣ ਤੇ ਵੀ ਕਿ Bhagwant Mann ਜੀ ਸਿੱਖ ਹੋਣਾ ਤਾਂ ਦੂਰ, ਪੰਜਾਬੀ ਵੀ ਹੈ ਜਾਂ ਨਹੀਂ। I'm sorry, I'm saying it for the Chief Minister of, ਮੇਰੇ ਵੀ ਚੀਫ ਮਿਨਿਸਟਰ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਾਡੇ ਵੀ ਹੈ, ਪਰ ਉਹਨਾਂ ਨੂੰ ਇਸ ਗੱਲ ਦਾ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਆਹ ਇੱਕ ਬਹੁਤ ਹੀ ਘਟੀਆ, ਘਿਨੌਣੀ ਤੇ, ਸੌਰੀ, it's ਅਨਪਾਰਲੀਮੈਂਟਰੀ ਵਰਡ, ਗੰਦਾ ਸ਼ਬਦ ਉਹਨਾਂ ਨੇ, ਗੰਦਾ ਉਹਨਾਂ ਦੇ ਬੋਲ ਬਾਲੀ ਜਿਹੜੀ ਸੀਗੀ, ਗੰਦੀ ਬੋਲੀ ਸੀ। ਉਸ ਆਦਮੀ ਦਾ ਅੱਜ ਤਾਈਂ ਸਭ ਤਾਂ ਇੱਥੇ ਬੈਠੇ ਹੈ, ਪੰਜਾਬ ਦੇ ਹੈਲੀਕਾਪਟਰਾਂ 'ਚ ਚੜ੍ਹੇ ਫਿਰਦੇ ਹੈ, ਜੇ ਅੱਜ ਤਾਈਂ ਉਹਨਾਂ ਦਾ ਬਿਆਨ ਨਹੀਂ ਆਇਆ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤੁਸੀਂ ਸਹਿਮਤ ਹੋ ਕਿ Bhagwant Mann ਜੀ ਦੇ ਬਿਆਨ ਤੋਂ? ਅਗਰ ਸਹਿਮਤ ਹੋ ਫਿਰ ਸਾਹਿਬ ਮੈਂ ਸਮਝਦਾ ਵੀ ਚਾਹੇ ਆਪਰੇਸ਼ਨ ਸਿੰਦੂਰ ਸਾਡਾ ਕਿੱਡਾ ਹੀ ਕਾਮਯਾਬ ਹੋ ਗਿਆ, ਅਸੀਂ ਤਬਾਹ ਕਰਤਾ, ਪਰ ਪਾਕਿਸਤਾਨ ਆਪਣੇ ਗਲਤ ਮਨਸੂਬਿਆਂ 'ਚ ਕਾਮਯਾਬ ਹੋ ਗਿਆ। ਉਹਨਾਂ ਨੇ ਜਿਹੜਾ ਜ਼ਹਿਰ ਦਾ ਬੀਜ ਬੋਝਣ ਬੋਣ ਵਾਸਤੇ ਜਿਹੜਾ ਪਹਿਲਗਾਮ ਤੋਂ ਚਾਲੂ ਕੀਤਾ ਸੀਗਾ, ਉਹ ਉਹਨਾਂ ਦੀ ਸਾਰੀ ਸਾਜ਼ਿਸ਼ ਕਾਮਯਾਬ ਹੋ ਗਈ ਵੀ ਇੱਥੇ ਭਾਈਚਾਰਕ ਸਾਂਝ ਦੇ ਅੰਦਰ ਦੋ ਫਾੜ ਪਾ ਦਿਓ ਸਭ। ਬੇਅਦਬੀ ਕਿਸੇ ਧਰਮ ਦੀ ਹੋ ਜੇ, ਪੰਜਾਬੀ ਨਹੀਂ ਜੇਰਦਾ ਸਭ। ਆਹ ਪੰਜਾਬੀਅਤ ਦਾ ਪਛਾਣ ਹੈ ਸਾਹਿਬ। ਹੈ ਕਿੱਥੇ ਫਿਰ? ਕਿਹੜੀ ਪੰਜਾਬੀਅਤ ਦੀ ਗੱਲ ਕਰੀ ਜਾਂਦੇ ਆ? ਜੇ ਉਸ ਕੁਰਸੀ ਤੇ ਬੈਠ ਕੇ ਤਾਂ ਸਭ ਪੰਜਾਬੀ ਬਣ ਕੇ ਦਿਖਾਓ Bhagwant Mann ਜੀ ਸਵੇਰੇ ਸਾਰਿਆਂ ਤੋਂ, ਕਿਉਂਕਿ ਆਹ ਜਿਹੜਾ ਸਿੰਦੂਰ ਹੈ ਪ੍ਰਤੀਕ ਹੈ ਮੈਰਿਟਲ ਸੈਂਕਟਿਟੀ ਦਾ, ਸਾਰੇ ਧਰਮ ਦੀ ਭਾਵਨਾਵਾਂ ਜੁੜੀਆਂ ਇਹਦੇ ਨਾਲ। ਨਹੀਂ ਪਤਾ ਹੋਣਾ ਪਰ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੀਦਾ, ਕੇਜਰੀਵਾਲ ਸਾਹਿਬ ਆ ਜਵਾਬ ਦੇਣ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਫੀ ਚਾਹਾਂਗਾ, ਕੁਝ ਲੇਟ ਹੋ ਗਏ ਤੁਹਾਡੇ ਤੇ ਪਹੁੰਚਣ 'ਚ, ਪਰ ਕਈ ਬੜੀ ਜ਼ਰੂਰੀ ਗੱਲਾਂ ਹੈ ਜਿਹੜੀ ਸਾਹਮਣੇ ਆਈਆਂ, ਉਹਨਾਂ ਦਾ ਉਹਨਾਂ ਤੇ ਖੁਲਾਸਾ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਤੇ ਮੈਂ ਸਮਝਦਾ ਸਾਰਿਆਂ ਵਾਸਤੇ, cutting across party line, even across, not even Punjab, ਸਾਰੇ ਦੇਸ਼ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵ ਹੈ। ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ, ਚਾਹੇ ਨਾਮ ਮਾਤਰ ਦੇ ਹੀ ਹੈ ਪਰ ਕੁਰਸੀ ਤੇ ਬੈਠੇ ਹੈ, ਉਹਨਾਂ ਦਾ ਇੱਕ ਬਿਆਨ ਆਇਆ, ਉਹ ਸੁਣ ਕੇ ਮੈਂ ਮਜਬੂਰ ਹੋ ਗਿਆ ਇਹ ਸੋਚਣ ਤੇ ਵੀ ਕਿ Bhagwant Mann ਜੀ ਸਿੱਖ ਹੋਣਾ ਤਾਂ ਦੂਰ, ਪੰਜਾਬੀ ਵੀ ਹੈ ਜਾਂ ਨਹੀਂ। ਮੈਂ ਬੜੀ ਗੰਭੀਰਤਾ ਨਾਲ ਗੱਲ ਕਹਿ ਰਿਹਾ ਕਿਉਂਕਿ ਦਸਤਾਰ ਸਾਰਿਆਂ ਦੀ ਸਾਰਿਆਂ ਦੀ ਸਰਵਮਾਨਿ ਹੈ, ਸਾਡੀ ਇੱਕ ਪਛਾਣ ਹੈ। ਪਰ ਮੈਂ ਬਾਰ-ਬਾਰ ਕਿਹਾ ਵੀ ਇਕੱਲੇ ਦਸਤਾਰ ਪਾਉਣ ਨਾਲ ਕੋਈ ਸਿੱਖ ਨਹੀਂ ਹੁੰਦਾ, ਪਰ ਘੱਟੋ ਘੱਟ ਪੰਜਾਬੀ ਹੋਣ ਦਾ ਸਬੂਤ ਤਾਂ ਜ਼ਰੂਰ ਕਿਤੇ ਨਾ ਕਿਤੇ ਮਿਲਣਾ ਚਾਹੀਦਾ ਸੀਗਾ। ਕਿਉਂਕਿ ਅਗਰ ਸੱਚੇ ਪੰਜਾਬੀ ਨੂੰ ਪੰਜਾਬੀਅਤ ਦਾ ਨਹੀਂ ਪਤਾ, ਸਭ ਉਹ ਕਾਹਦਾ ਸੱਚਾ ਸਿੱਖ ਹੈ, ਕਾਹਦਾ ਸੱਚਾ ਪੰਜਾਬੀ ਹੈ? ਗੁਰੂ ਮਹਾਰਾਜ ਦੀ ਸਾਨੂੰ ਸਾਰਿਆਂ ਤੋਂ ਵੱਡੀ ਮੂਲ ਮੰਤਰ ਜਿਹੜਾ ਸੇਧ ਸੀਗਾ, ਉਹ ਸੀਗਾ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਸਾਡੇ ਪੰਜਾਬ ਦੀ ਸਭ ਤੋਂ ਮਜ਼ਬੂਤ ਅਗਰ ਕੋਈ ਕਰੈਕਟਰਿਸਟਿਕ ਹੈਗਾ, ਪਛਾਣ ਹੈ ਪੰਜਾਬ ਦੀ, ਉਹ ਸਾਡਾ ਹੀ ਭਾਈਚਾਰਕ ਸਾਂਝ ਹੈ ਸਾਹਿਬ। ਗੁਰੂ ਮਹਾਰਾਜ ਦਾ ਜਿਹੜਾ ਸਾਨੂੰ ਸੰਦੇਸ਼ ਸੀਗਾ, universal brotherhood, respect for all, ਸਾਰਿਆਂ ਦੇ ਪ੍ਰਤੀ ਉਸੇ ਸੱਚੀ ਭਾਵਨਾ ਨਾਲ ਕੋਈ ਵੀ ਧਰਮ ਮਜ਼ਹਬ ਦੇ ਆਧਾਰ ਤੇ ਕੋਈ ਫਰਕ ਨਾ ਹੋਵੇ। ਤੇ ਜਿਹੜੇ ਕੁਰਸੀ ਤੇ ਬੈਠੇ ਹੈ, ਜਿਸ ਅਹੁਦੇ ਤੇ ਬੈਠੇ ਹੈ, ਵੈਸੇ ਤੇ ਇੱਕ ਆਦਤ ਬਣ ਗਈ, ਮੈਂ ਉਸੇ ਗੱਲ ਨੂੰ ਜ਼ੋਰ ਦੇ ਕੇ ਕਿਹਾ ਮਾਨਯੋਗ, ਹਰੇਕ ਐਮਐਲਏ ਦੇ ਮਗਰ ਵੀ ਲਾ ਦਿੰਦੇ ਆ ਆਨਰੇਬਲ ਐਮਐਲਏ ਸਾਹਿਬ, ਆਹ ਤਾਂ ਆਨਰੇਬਲ ਚੀਫ ਮਿਨਿਸਟਰ ਸਾਹਿਬ ਹੈ, ਬਟ ਆਨਰੇਬਲ ਵਾਲੀ ਕਿਤੇ ਗੱਲ ਮੈਨੂੰ ਦਿਸੀ ਨਹੀਂ ਸਾਹਿਬ, because it's not becoming of the position that he holds. It doesn't behove him as a Punjabi. ਇਸੇ ਕਰਕੇ ਮੈਨੂੰ ਸ਼ੱਕ ਕਰਨਾ ਪੈ ਰਿਹਾ, ਮੈਨੂੰ ਸ਼ੱਕ ਹੋ ਰਿਹਾ ਵੀ ਆ ਕਿਤੇ ਜਿਹੜੇ ਦੂਜੇ ਨਕਲੀ ਫਿਰਦੇ ਐ, ਨਕਲੀਆਂ ਨਾਲ ਕਿਤੇ ਸਾਂਝ ਤਾਂ ਨਹੀਂ, ਪਹਿਲਾਂ ਤਾਂ ਸਿਰਫ ਜਾਨ ਹੀ ਛੱਡੀ ਸੀ, ਕਿਤੇ ਕੋਈ ਖਾਣ ਪੀਣ ਤਾਂ ਨਹੀਂ ਇਕੱਠਾ ਹੋ ਗਿਆ, ਉਹ ਝੂਠ ਦਾ ਕਿਤੇ ਇੱਧਰ ਅਸਰ ਆ ਗਿਆ ਹੋਵੇ। ਆ ਜਿਹੜੇ ਨਾਈਨ ਟੂ ਫਾਈਵ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਨਾ, ਇਹ ਇਹ ਲੈ ਕੇ ਬੈਠਣਗੇ ਸਾਡੇ ਪੰਜਾਬੀਅਤ ਨੂੰ ਸਾਹਿਬ। ਸਿਰਫ ਦਸਤਾਰ ਪਾਉਣ ਨਾਲ ਕੋਈ ਨਹੀਂ ਹੁੰਦਾ ਸਾਹਿਬ। I'm sorry, I'm saying it for the Chief Minister of, ਮੇਰੇ ਵੀ ਚੀਫ ਮਿਨਿਸਟਰ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਾਡੇ ਵੀ ਹੈ, ਪਰ ਉਹਨਾਂ ਨੂੰ ਇਸ ਗੱਲ ਦਾ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਆਹ ਇੱਕ ਬਹੁਤ ਹੀ ਘਟੀਆ, ਘਿਨੌਣੀ ਤੇ, ਸੌਰੀ, it's ਅਨਪਾਰਲੀਮੈਂਟਰੀ ਵਰਡ, ਗੰਦਾ ਸ਼ਬਦ ਉਹਨਾਂ ਨੇ, ਗੰਦਾ ਉਹਨਾਂ ਦੇ ਬੋਲ ਬਾਲੀ ਜਿਹੜੀ ਸੀਗੀ ਗੰਦੀ ਬੋਲੀ ਸੀ। ਇਸ ਕਰਕੇ ਜਿੱਥੇ ਮੈਨੂੰ Bhagwant Mann ਜੀ ਤੇ ਇਸ ਗੱਲ ਦਾ ਮੈਨੂੰ ਖੇਦ ਹੈ, ਉੱਥੇ ਉਸ ਤੋਂ ਵੀ ਜ਼ਿਆਦਾ ਮੈਨੂੰ ਜਿਸ ਗੱਲ ਦੀ ਚਿੰਤਾ ਹੈ ਉਹ ਕੇਜਰੀਵਾਲ ਸਾਹਿਬ ਦੀ ਹੈ, ਕੇਜਰੀਵਾਲ ਸਾਹਿਬ ਦੀ ਚੁੱਪੀ ਤੇ। ਸਭ Bhagwant Mann ਜੀ ਤਾਂ ਕਹਿ ਸਕਦੇ ਵੀ ਮੈਨੂੰ ਇੱਕ ਪਾਰਟਿਕੂਲਰ ਸਮੁਦਾਇ, ਹਿੰਦੂ ਸਮੁਦਾਇ ਸਮੁਦਾਇ ਦੇ ਭਾਵਨਾਵਾਂ ਦੇ ਪ੍ਰਤੀ, ਵੈਸੇ ਤਾਂ ਅਗਰ ਪੰਜਾਬੀ ਹੈ ਤਾਂ ਸਾਰਿਆਂ ਦੀ ਭਾਵਨਾ ਦਾ ਪਤਾ ਹੋਣਾ ਚਾਹੀਦਾ। ਇੱਥੇ ਸਾਰੇ, ਚਾਹੇ ਮੁਸਲਮ ਹੈ, ਚਾਹੇ ਈਸਾਈ ਹੈ, ਚਾਹੇ ਜੋ ਵੀ ਹੈ, ਸਭ ਜੈਨ ਹੈ, ਬੁੱਧ ਹੈ, ਸਾਰਿਆਂ ਦੀ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ। ਪਰ ਜੇ ਉਹ ਕਹਿ ਦੇਣ ਵੀ ਮੈਨੂੰ ਤਾਂ ਨਹੀਂ ਪਤਾ, ਕੇਜਰੀਵਾਲ ਸਾਹਿਬ ਤਾਂ ਦਿੱਲੀ ਦੇ ਅੰਦਰ ਖੜੇ ਹੋ ਕੇ ਕਹਿ ਰਹੇ ਸੀ ਮੈਨੂੰ ਤਾਂ ਹਨੂਮਾਨ ਚਾਲੀਸਾ ਪੜ੍ਹਤਾ ਸੀ, ਮੈਨੂੰ ਤਾਂ ਕੰਠਸਥ ਹੈ, ਯਾਦ ਨਹੀਂ ਕੰਠਸਥ ਹੈ।
ਉਸ ਆਦਮੀ ਦਾ ਅੱਜ ਤਾਈਂ ਸਭ ਤਾਂ ਇੱਥੇ ਬੈਠੇ ਐ, ਪੰਜਾਬ ਦੇ ਹੈਲੀਕਾਪਟਰਾਂ 'ਚ ਚੜ੍ਹੇ ਫਿਰਦੇ ਐ, ਜੇ ਅੱਜ ਤਾਈਂ ਉਹਨਾਂ ਦਾ ਬਿਆਨ ਨਹੀਂ ਆਇਆ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤੁਸੀਂ ਸਹਿਮਤ ਹੋ ਕਿ Bhagwant Mann ਜੀ ਦੇ ਬਿਆਨ ਤੋਂ? ਅਗਰ ਸਹਿਮਤ ਹੋ ਫਿਰ ਸਾਹਿਬ ਮੈਂ ਸਮਝਦਾ ਵੀ ਚਾਹੇ ਆਪਰੇਸ਼ਨ ਸਿੰਦੂਰ ਸਾਡਾ ਕਿੱਡਾ ਹੀ ਕਾਮਯਾਬ ਹੋ ਗਿਆ, ਅਸੀਂ ਤਬਾਹ ਕਰਤਾ, ਪਰ ਪਾਕਿਸਤਾਨ ਆਪਣੇ ਗਲਤ ਮਨਸੂਬਿਆਂ 'ਚ ਕਾਮਯਾਬ ਹੋ ਗਿਆ। ਉਹਨਾਂ ਨੇ ਜਿਹੜਾ ਜ਼ਹਿਰ ਦਾ ਬੀਜ ਬੋਝਣ ਬੋਣ ਵਾਸਤੇ ਜਿਹੜਾ ਪਹਿਲਗਾਮ ਤੋਂ ਚਾਲੂ ਕੀਤਾ ਸੀਗਾ, ਉਹ ਉਹਨਾਂ ਦੀ ਸਾਰੀ ਸਾਜ਼ਿਸ਼ ਕਾਮਯਾਬ ਹੋ ਗਈ ਵੀ ਇੱਥੇ ਭਾਈਚਾਰਕ ਸਾਂਝ ਦੇ ਅੰਦਰ ਦੋ ਫਾੜ ਪਾ ਦਿਓ ਸਾਹਿਬ। ਕਿਉਂਕਿ ਮੇਰਾ ਮੰਨਣਾ ਹੈ ਸਾਹਿਬ, ਬੇਅਦਬੀ ਬੇਅਦਬੀ ਹੁੰਦੀ ਹੈ ਸਾਹਿਬ, ਬੇਅਦਬੀ ਵਾਲੇ ਜ਼ਖਮ ਅਜੇ ਪੁਰਾਣੇ, ਬੇਅਦਬੀ ਕਿਸੇ ਧਰਮ ਦੀ ਹੋ ਜੇ, ਪੰਜਾਬੀ ਨਹੀਂ ਜੇਰਦਾ ਸਾਹਿਬ। ਆਹ ਪੰਜਾਬੀਅਤ ਦਾ ਪਛਾਣ ਹੈ ਸਾਹਿਬ। ਹੈ ਕਿੱਥੇ ਫਿਰ? ਕਿਹੜੀ ਪੰਜਾਬੀਅਤ ਦੀ ਗੱਲ ਕਰੀ ਜਾਂਦੇ ਆ? ਜੇ ਉਸ ਕੁਰਸੀ ਤੇ ਬੈਠ ਕੇ ਤਾਂ ਸਭ ਪੰਜਾਬੀ ਬਣ ਕੇ ਦਿਖਾਓ Bhagwant Mann ਜੀ ਸਵੇਰੇ ਸਾਰਿਆਂ ਤੋਂ, ਕਿਉਂਕਿ ਆਹ ਜਿਹੜਾ ਸਿੰਦੂਰ ਹੈ ਪ੍ਰਤੀਕ ਹੈ ਮੈਰਿਟਲ ਸੈਂਕਟਿਟੀ ਦਾ, ਸਾਰੇ ਧਰਮ ਦੀ ਭਾਵਨਾਵਾਂ ਜੁੜੀਆਂ ਇਹਦੇ ਨਾਲ। ਨਹੀਂ ਪਤਾ ਹੋਣਾ ਪਰ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੀਦਾ, ਕੇਜਰੀਵਾਲ ਸਾਹਿਬ ਆ ਜਵਾਬ ਦੇਣ। ਦੂਜੀ ਗੱਲ ਜਿਹੜੀ ਅੱਜ Bhagwant Mann ਜੀ ਟਵੀਟ ਪਾਈ ਜਾਂਦੇ ਆ, ਬਿਆਨ ਛੱਡੀ ਜਾਂਦੇ ਆ ਵੀ ਇਹਨਾਂ ਨੇ ਜੀ ਪੋਲੀਟੀਸਾਈਜ਼ ਰਾਜਨੀਤੀਕਰਨ ਕਰਤਾ। ਸਭ ਰਾਜਨੀਤੀ ਨੇ ਕੀਤਾ, ਮੈਂ ਦੱਸਣਾ ਚਾਹੂੰਗਾ ਰਾਜਨੀਤੀਕਰਨ ਕੀਤਾ ਤੁਹਾਡੀ ਸੋਡੀ ਸੋੜੀ ਤੇ ਛੋਟੀ ਸੋਚ ਨੇ। ਸਾਹਿਬ ਕਿਹਨੇ ਕਿਹਾ ਵੀ ਫੌਜ ਬੀਜੇਪੀ ਦੀ ਹੈ? ਕਿਹਨੇ ਕਿਹਾ ਵੀ ਫੌਜ ਕਾਂਗਰਸ ਦੀ ਹੈ? ਕਿਹਨੇ ਕਿਹਾ ਵੀ ਫੌਜ ਆਮ ਆਦਮੀ ਪਾਰਟੀ ਦੀ ਹੈ? ਫੌਜ ਹਿੰਦੁਸਤਾਨ ਦੀ ਹੈ ਸਾਹਿਬ। ਆ ਜਿਹੜਾ ਮਾਨ ਹੈ, ਆ ਜਿਹੜਾ success of this Sindoor mission ਹੈ, ਉਹ ਸਾਡੇ ਸਾਰੇ ਦੇਸ਼ ਦਾ ਮਾਨ ਹੈ। It's a shared legacy of the success of Sindoor. ਉਹ ਸ਼ੇਅਰਡ ਲੈਗੇਸੀ ਨੂੰ ਮੈਂ ਤਾਂ ਦੇਖ ਕੇ ਹੈਰਾਨ ਹਾਂ, ਕਿਉਂਕਿ ਪਹਿਲਾਂ ਜਦੋਂ ਵਿਚਾਲਾ ਇਹ ਆਇਆ ਸੀਗਾ ਇੱਥੇ ਅਰੋੜਾ ਸਾਹਿਬ ਨੇ ਫੋਟੋ ਲਾ ਰੱਖੀ ਸੀ ਸਿੰਦੂਰ ਦੀ। ਇਹਨਾਂ ਨੂੰ ਕੌਣ ਰੋਕਦਾ ਸਾਹਿਬ? ਕਾਂਗਰਸੀਆਂ ਨੂੰ ਕੌਣ ਰੋਕਦਾ? ਲਾ ਲਓ, ਕਹੋ ਵੀ ਸਾਡੀ ਫੌਜਾਂ ਨੇ ਜਾ ਕੇ ਮੂੰਹ ਤੋੜ ਕੇ ਆਇਆ। ਇਹ ਤਾਂ ਨੁਕਤਾਚੀਨੀ ਕਰਨ ਲੱਗੇ। ਇਹ ਤਾਂ ਉਹਦੇ ਵਿੱਚ ਜੀ ਕਿੰਨੇ ਬੰਮ ਸਿੱਟੇ ਹੈ ਜੀ, ਕਿੰਨੇ ਡਿੱਗੇ ਹੈ ਜੀ, ਕੀ ਹੈ ਸਭ। ਤੁਸੀਂ ਸਭ ਕਿਸੇ ਬੀਜੇਪੀ ਤੇ ਲਾਂਛਨ ਨਹੀਂ ਲਾ ਰਹੇ, ਤੁਸੀਂ ਸਾਡੀ ਫੌਜਾਂ ਦੇ ਉੱਤੇ ਲਾਂਛਨ ਲਾ ਰਹੇ ਹੋ। ਬੜੀ ਸ਼ਰਮ ਦੀ ਗੱਲ ਹੈ। ਕਿਹਨੇ ਰੋਕਿਆ ਤੁਹਾਨੂੰ? ਜਾ ਕੇ ਕਹੋ ਵੀ ਸਾਡੀਆਂ ਫੌਜਾਂ। ਜੇ ਤੁਸੀਂ ਨਾ ਕਹੋਗੇ ਤਾਂ ਆਪੇ ਆਪ ਸਭ ਕ੍ਰੈਡਿਟ ਤਾਂ ਕਿਸੇ ਨਾ ਕਿਸੇ ਨੂੰ ਜਾਣਾ ਹੀ ਹੈ ਫੌਜਾਂ ਦਾ। ਤੇ ਵੈਸੇ ਵੀ ਆ ਆ ਪੰਜਾਬ ਦੀ ਧਰਤੀ ਹੈ ਸਾਹਿਬ, ਗੱਲ ਕਿਵੇਂ ਕਰੀ ਜਾਂਦੇ ਆ? ਕੇਜਰੀਵਾਲ ਸਾਹਿਬ ਆ ਕੇ ਜੀ ਗੱਲ ਕਰ ਦਿੰਦੇ ਤਾਂ ਸ਼ਾਇਦ ਠੀਕ ਸੀਗਾ, ਸਮਝ ਨਹੀਂ ਉਹਨਾਂ ਨੂੰ ਪੰਜਾਬੀਆਂ ਦੀ। ਸਬਰਾਉਂ ਦੀ ਜੰਗ ਨੂੰ ਯਾਦ ਨਹੀਂ ਸਾਹਿਬ ਕਿਸੇ ਨੂੰ? ਜੇ ਹੁੰਦੀਆਂ ਸਰਕਾਰਾਂ ਦਾ ਮੁੱਲ ਪਾਉਂਦੀਆਂ ਜੋ ਸਿੰਘਾਂ ਨੇ ਤੇਗਾਂ ਮਾਰੀਆਂ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਅਸੀਂ ਤਾਂ ਭੁਗਤਿਆ ਸਭ। ਇੱਕ ਮਹਾਰਾਜਾ ਰਣਜੀਤ ਸਿੰਘ ਦੀ ਕਮੀ ਕਾਰਨ ਸਾਡਾ ਕੀ ਹਾਲ ਬਣਿਆ ਸੀਗਾ, ਨਹੀਂ ਇੱਥੋਂ ਖਦੇੜਤੇ ਸੀਗੇ ਅੰਗਰੇਜ਼ ਉਸੇ ਟਾਈਮ। ਅੱਜ ਜਦੋਂ ਲੀਡਰਸ਼ਿਪ ਦੇ ਰਹੇ ਹੈ, ਲੀਡਰਸ਼ਿਪ ਰੋਲ, ਬਟ ਜਿਹੜਾ ਜੰਗ ਲੜੀ ਹੈ ਸਾਹਿਬ, ਉਹ ਸਾਡੀ ਹਿੰਦੁਸਤਾਨ ਦੀਆਂ ਫੌਜਾਂ ਨੇ ਲੜੀਆਂ। ਇਸ ਗੱਲ ਤੇ ਆਪਣੀ ਇਸ ਛੋਟੀ ਸੋਚ ਚੋਂ ਬਾਹਰ ਨਿਕਲਣ ਮੇਰੀ ਹੈ ਇਹਨਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਕਿਉਂਕਿ ਇਹ ਦੇਸ਼ ਦਾ ਮਸਲਾ ਹੈ।